ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀਆਰਟੀਸੀ ਡਿਪੂ, ਚੁੰਗੀ ਗਲੀ, ਚੁੰਗੀ ਵਾਲੀ ਗਲੀ ਦੇ ਵਿੱਚ ਤੇਰ੍ਹਵੀਂ ਦੁਕਾਨ, ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਡਿਸ਼ ਟੀਵੀ ਜਿੰਗ ਬਾਕਸ ਪੰਦਰਾਂ ਸੌ ਰੁਪਏ ਦੇ ਵਿੱਚ, ਚਾਰ ਸਾਲ ਫ੍ਰੀ। ਪੰਜਾਬੀ ਚੈਨਲ ਸਾਰੇ, ਸਟਾਰ ਉਤਸਵ, ਸੋਨੀ ਪਾਲ, ਜੀ ਅਨਮੋਲ ਰਿਸ਼ਤੇ, ਹਿੰਦੀ ਪੰਜਾਬੀ ਖਬਰਾਂ ਅਤੇ ਮਨਪਸੰਦ ਦਾ ਚੈਨਲ ਵੀ ਐਡ ਕਰਵਾ ਸਕਦੇ ਹੋ ਅਲੱਗ ਪੈਸੇ ਪਾ ਕੇ। ਅੱਜ ਹੀ ਖਰੀਦੋ ਡਿਸ਼ ਟੀਵੀ ਜਿੰਗ ਬਾਕਸ ਪੰਦਰਾਂ ਸੌ ਰੁਪਏ, ਚਾਰ ਸਾਲ ਫ੍ਰੀ। ਪੰਜਾਬੀ ਚੈਨਲ ਸਾਰੇ, ਸਟਾਰ ਉਤਸਵ, ਸੋਨੀ ਪਾਲ, ਜੀ ਅਨਮੋਲ, ਹਿੰਦੀ ਪੰਜਾਬੀ ਖਬਰਾਂ ਦੋ ਸੌ ਦੋ ਸੌ ਤੇਤੀ ਚੈਨਲਾਂ ਦੇ ਨਾਲ ਮਨਪਸੰਦ ਦਾ ਚੈਨਲ ਵੀ ਅਲੱਗ ਪੈਸੇ ਪਾ ਕੇ ਕਰਵਾ ਸਕਦੇ ਹੋ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਬੁਢਲਾਡਾ ਤੋਂ ਸਾਹਮਣੇ ਪੀਆਰਟੀਸੀ ਵਰਕਸ਼ਾਪ, ਚੁੰਗੀ ਵਾਲੀ ਗਲੀ ਦੇ ਵਿੱਚ ਤੇਰ੍ਹਵੀਂ ਦੁਕਾਨ, ਬੱਸ ਸਟੈਂਡ ਦੇ ਬਿਲਕੁਲ ਨੇੜੇ, ਪੀਆਰਟੀਸੀ ਡਿਪੂ ਦੇ ਬਿਲਕੁਲ ਸਾਹਮਣੇ ਸਾਹਮਣੇ ਚੁੰਗੀ ਵਾਲੀ ਗਲੀ ਦੇ ਵਿੱਚ ਤੇਰ੍ਹਵੀਂ ਦੁਕਾਨ, ਗੁਰਦੀਪ ਸਿੰਘ ਮੱਲ ਸਿੰਘ ਵਾਲਾ ਟੇਲਰ ਦੇ ਬਿਲਕੁਲ ਨਾਲ, ਗੁਰਦੀਪ ਸਿੰਘ ਮੱਲ ਸਿੰਘ ਵਾਲਾ ਮੱਲ ਸਿੰਘ ਵਾਲਾ ਟੇਲਰ ਦੇ ਬਿਲਕੁਲ ਨਾਲ ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਸੰਪਰਕ ਨੰਬਰ ਹੈ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਇੱਕ ਵਾਰੀ ਫਿਰ ਸੰਪਰਕ ਨੰਬਰ ਨੋਟ ਕਰੋ, ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਯਾਦ ਰੱਖੋ, ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਵੱਡੇ ਵੱਡੇ ਆਫਰਾਂ ਨਾਲ ਤੁਹਾਡੇ ਨਾਲ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।